ਰੋਜ਼ ਰਾਤ ਨੂੰ ਸਾਰੇ ਸਾਰੇ ਜ਼ਿਲ੍ਹਿਆਂ 'ਚ ਇੱਕ ਡਿਫਾਈਨਡ ਲਫਰੀ ਜਿਹੜੀ ਹੈਗੀ ਉਹ ਰਾਤੀ ਗਸ਼ਤ ਤੇ ਨਾਕੇ ਲਾਂਦੀ ਹੈ ਸੋ ਅੱਜ ਕੀਪਿੰਗ ਇਨ ਮਾਈਂਡ ਬੈਸਾਖੀ ਫੈਸਟੀਵਲ ਐਂਡ ਕੋ ਸਾਡੇ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫੀਸਰਸ ਅਸੀਂ ਇੱਕ ਇੱਕ ਸੀਨੀਅਰ ਆਫੀਸਰ ਇੱਕ ਜ਼ਿਲ੍ਹੇ ਨੂੰ ਅਲਾਟ ਕੀਤਾ ਹੈ ਸੋ ਇੱਕ ਵੱਡੇ ਪੱਧਰ ਤੇ ਅਸੀਂ ਨਾਈਟ ਡੋਮੀਨੇਸ਼ਨ ਆਪਰੇਸ਼ਨ ਕਰ ਰਹੇ ਹਾਂ ਸੋ ਉਹ ਅਚਨਚੇਤ ਮੈਂ ਜਲੰਧਰ ਆਈ ਥੋਟ ਆਈਲ ਆਲਸੋ ਕਮ ਐਂਡ ਜਸਟ ਹੈਵ ਅ ਲੁੱਕ ਐਟ ਵਾਟ ਇਜ਼ ਹੈਪਨਿੰਗ ਐਟ ਅ ਗਰਾਉਂਡ ਲੈਵਲ ਕਿਉਂਕਿ ਤੁਸੀਂ ਜ਼ਿਕਰ ਕਰ ਰਹੇ ਹੋ ਸਰ ਵਿਸਾਖੀ ਦਾ ਕੀ ਕੋਈ ਡਿਫਾਈਨ ਅਲਰਟ ਵੀ ਹੈਗਾ ਵਿਸਾਖੀ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਜੋ ਇੰਨਾ ਪੰਜਾਬ ਨੂੰ ਜਿਵੇਂ ਵੱਲੋਂ ਇੰਨੀ ਵੱਡੀ ਮੁਹਿੰਮ ਛੜੀ ਗਈ ਹੈ ਦੇਖੋ ਜੀ ਅਸੀਂ ਅ ਅਲਰਟਸ ਆਰ ਆਲਸੋ देयर ਕਿਉਂਕਿ ਕਾਫੀ ਜਿਹੜਾ ਹੈਗਾ ਜਿਹੜਾ ਸਾਡਾ ਇੰਟਰਨੈਸ਼ਨਲ ਬਾਰਡਰ ਹੈ ਜਿਹੜਾ ਪਾਕਿਸਤਾਨ ਕਾਫੀ ਸਰਗਰਮ ਹੈ ਸੋ ਪਾਕਿਸਤਾਨ ਵੱਲੋਂ ਪਾਕਿਸਤਾਨ ਦੀ ਆਈਐਸਆਈ ਵੱਲੋਂ ਭਾਰਤ ਦੇ ਵਿੱਚ ਡਿਸਟਰਬੈਂਸਸ ਕਰਨ ਦੀ ਪੂਰੀ ਕੋਸ਼ਿਸ਼ ਹੈਗੀ ਸੋ ਪੰਜਾਬ ਪੁਲਿਸ ਉਹਦੇ ਲਈ ਗੇਅਰਡ ਅਪ ਹੈਗੀ ਕਿ ਜਿਹੜੇ ਪੰਜਾਬ ਨੂੰ ਸੁਰੱਖਿਤ ਤੇ ਮਹਫੂਜ਼ ਅਸੀਂ ਰੱਖਾਂਗੇ ਉਸ ਲਈ ਸਾਡੀ ਜਿਹੜੀ ਇਹ ਜਿਹੜੀ ਨਾਈ ਡੋਮਿਨੇਸ਼ਨ ਇਸ ਪਾਰਟ ਆਫ ਦਟ ਆਨ ਗoing ਐਕਸਰਸਾਈਜ਼ ਹੈਪੀ ਫਸੀਆਂ ਹੋਵੇ ਚਾਹੇ ਸ਼ਹਿਜ਼ਾਦ ਪੱਟੀ ਹੋਵੇ ਚਾਹੇ ਜਿਹੜੇ ਬੰਬੇ ਦੇ ਇੰਨੇ ਵੱਡੇ ਘਟਨਾਵਾਂ ਨੈਕਸਸ ਅੱਜ ਪੰਜਾਬ ਪੁਲਿਸ ਨੂੰ ਲੱਗਦਾ ਹੈ ਕਿ ਇਕੱਠੇ ਹੋ ਰਹੇ ਨੇ ਜਿਹੜਾ ਬੜਾ ਖਤਰਨਾਕ ਪੰਜਾਬ ਲਈ ਸਾਬਤ ਹੋ ਸਕਦਾ ਹੈ ਤੇ ਪੰਜਾਬ ਪੁਲਿਸ ਕਿਵੇਂ ਟੈਕਲ ਕਰੇਗੀ ਦੇ 엘ਿਮੈਂਟਸ ਹੈਗੇ ਤਾਂ ਜਦੋਂ ਆਪਾਂ ਇਸ ਨੂੰ ਲਿਖੇ ਕਲੈਕਸ਼ਨ ਮਸ਼ੀਨਰੀ ਹੈਗੀ ਉਹ ਐਕਟਿਵ ਹੈਗੀ ਸਾਡਾ ਸਾਰੀ ਏਜੰਸੀਜ਼ ਨਾਲ ਸਾਡਾ ਚੰਗਾ ਤਾਲਮੇਲ ਹੈ ਐਡਜੋਇਨਿੰਗ ਸਟੇਟਸ ਨਾਲ ਸਾਡਾ ਤਾਲਮੇਲ ਹੈਗਾ ਬੀਐਸਐਫ ਦੇ ਨਾਲ ਤੋਂ ਅਸੀਂ ਸਾਰੇ ਇਕੱਠੇ ਹੋ ਕੇ ਜਿਹੜੇ ਨੈਸ਼ਨਲ ਸਿਕਿਉਰਿਟੀ ਨੂੰ ਅਸੀਂ ਇਸ ਨੂੰ ਇੱਕ ਇੱਕ ਬਹੁਤ ਸਿਨਰਜਾਈਜ਼ਡ ਤਰੀਕੇ ਨਾਲ ਇਸ ਨੂੰ ਹੈਂਡਲ ਕਰ ਰਹੇ ਹਾਂ ਕਿ ਆਪਾਂ ਕਰਦੇ ਡਰਗਸ ਅਪਰੇਸ਼ਨ ਜਿਹੜੀ ਕਰ ਰਹੀ ਹੈ ਪੰਜਾਬ ਤੋਂ ਸਪੋਰਟ ਦੇ ਕਰਕੇ ਆਈਐਸਆਈ ਦਾ ਪੰਜਾਬ ਦਾ ਮਾਹੌਲ ਖਰਾਬ ਹੋਣਾ ਜਾਂਦੀ ਹੈ ਦੇਖੋ ਬੋਖਲਾਹਟ ਹੁੰਦੀ ਹੈ ਜਦੋਂ ਉਹਨਾਂ ਦੀ ਇਨਕਮ ਘਟੀ ਹੈ ਕਿਉਂਕਿ ਸਾਡੇ ਕੋਲ ਬੜੀ ਬੜੀ ਕਨਫਰਮਡ ਰਿਪੋਰਟਸ ਹੈ ਕਿ ਜਿਹੜੀ ਸਟਰੀਟ ਪ੍ਰਾਈਸ ਹੈ ਡਰਗਸ ਦੀ ਉਹ ਵਧੀ ਹੈ ਡਰਗਸ ਦੀ ਅਵੇਲੇਬਿਲਟੀ ਘਟੀ ਹੈ ਕਿ ਜਿਹੜੇ ਜਿਹੜੇ ਸਾਡੇ ਕੂਰੀਅਰਸ ਡਰਗਸ ਜਿਹੜੇ ਕਨਸਾਈਨਮੈਂਟਸ ਚੱਕਦੇ ਆ ਉਹ ਉਹ ਹੁਣ ਹਿਚਕਦੇ ਆ ਇਨ ਫੈਕਟ ਜਿਹੜੇ ਡਰੋਨ ਕਨਸਾਈਨਮੈਂਟਸ ਵੀ देयर इज ਅ ਸ਼ਿਫਟ ਟਵਰਡਸ ਸਮਾਲਰ ਡਰੋਨਸ ਸੋ ਆਲ ਦਿਸ ਜਿਹੜਾ ਇੱਕ ਇਕਨੋਮਿਕ ਮਾਡਲ ਹੈ ਵਿਚ ਇਸ ਥਰਾਈਵਿੰਗ ਔਨ ਦਾ ਡਰਗਸ ਟ੍ਰੇਡ ਉਸ ਨੂੰ ਇੱਕ ਵੱਡਾ ਸੈਟਬੈਕ ਪਹੁੰਚਿਆ ਆਫ ਕਰਸ ਸਾਡੇ ਲਈ ਵੀ ਚੈਲੰਜ ਹੈ ਕਿ ਇਸ ਨੂੰ ਅੱਗੇ ਜਾਰੀ ਰੱਖਣਾ ਹੈ ਸੋ ਥੈਟ ਇਹ ਜਿਹੜੇ ਇਸ ਤੋਂ ਇਕਨੋਮਿਕ ਪ੍ਰੋਫਿਟ ਹੈ ਤਾਂ ਹੀ ਸਾਡਾ ਬਹੁਤ ਜ਼ਿਆਦਾ ਜੋਰ ਜਿਹੜੇ ਹਵਾਲਾ ਨੈਟਵਰਕਸ ਨੂੰ ਬਸਟ ਕਰਦੇ ਹੋਏ ਤੁਹਾਡੀ ਦੂਸਰਾ ਸਰ ਤੁਸੀਂ ਦੱਸਿਆ ਕਿ ਡਰਗ ਟ੍ਰੈਫਿਕ ਨੂੰ ਰੋਕਣ ਲਈ ਆ ਜੋ ਤੁਹਾਡੀ ਐਡੀ ਡਰਾਈਵ ਚੱਲ ਰਹੀ ਹੈ ਉਹਨੂੰ ਲੈ ਕੇ ਇਹ ਬਹੁਤ ਸਾਰੇ ਇਸ ਤਰ੍ਹਾਂ ਦੇ ਇਨਸੀਡੈਂਟ ਦਿਖ ਰਹੇ ਨੇ ਚਾਹੇ ਉਹ ਗ੍ਰੇਨੈਡਡ ਅਟੈਕਸ ਹੋਣ ਜਾਂ ਲੌਂਡਰ ਸਥਿਤੀ ਨਾਲ ਬਹੁਤ ਸਾਰੇ ਜੋ ਵੀ ਇਸ਼ੂਸ ਹੋਈ ਨੇ ਇਹਨੂੰ ਲੈ ਕੇ ਪੰਜਾਬ ਦੀ ਪਬਲਿਕ ਦੇ ਵਿੱਚ ਜੋ ਇੱਕ ਥ੍ਰੈਟ ਪਰਸੈਪਸ਼ਨ ਬਣੀ ਉਹਨੂੰ ਬਥੌਰ ਡਿ ਜੀ ਵੀ ਅੱਜ ਤੁਸੀਂ ਕੀ ਕਹਿਣਾ ਚਾਹੋਗੇ ਜਿਸ ਤਰ੍ਹਾਂ ਤੁਸੀਂ ਚੈਕਿੰਗ ਕਰ ਰਹੇ ਹੋ ਜੋ ਮਾਹੌਲ ਬਣਿਆ ਹੋਇਆ ਤੁਸੀਂ ਅੱਜ ਪੰਜਾਬ ਦੀ ਪਬਲਿਕ ਨੂੰ ਕੀ ਐਡਰੈਸ ਕਰਨਾ ਚਾਹੋ ਮੈਂ ਪਬਲਿਕ ਨੂੰ ਕਹਾਂਗਾ ਜੀ ਯੂ ਸ਼ੁਡ ਫੀਲ ਸਿਕਰ ਐਂਡ ਸੇਫ ਤੇ ਇਕੱਠੇ ਹੋ ਕੇ ਪਬਲਿਕ ਤੇ ਪੁਲਿਸ ਅਸੀਂ ਪੰਜਾਬ ਨੂੰ ਐਬਸੋਲੂਟਲੀ ਸੇਫ ਰੱਖਾਂਗੇ ਜਲੰਧਰ ਬਾਰੇ ਕੀ ਹੋ ਗਿਆ ਜਲੰਧਰ ਹਿੱਥੇ ਗ੍ਰੇਨਾਈਟ ਅਟੈਕ ਹੋਇਆ ਉਸ ਨੂੰ ਕੋਈ ਅਲਰਟ ਹੈ ਜਾਂ ਕੁਝ ਹੈ ਤੁਹਾਨੂੰ ਲੱਗਦਾ ਐਡੀ ਪ੍ਰੈਸਕਿੰਗ ਹੈ ਉਸ ਕਰਕੇ ਨਹੀਂ ਦੇਖੋ ਜੀ ਇੱਕ ਓਵਰਆਲ ਅਸੀਂ ਜਲੰਧਰ ਦੇ ਲੋਕਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹਾਂਗਾ ਕਿ ਯੂ ਆਰ ਸਿਕਰ ਪੰਜਾਬ ਪੁਲਿਸ ਤੁਹਾਡੇ ਨਾਲ ਹੈ ਸੋ ਇਸ ਲਈ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਇੱਕ ਵਿਜ਼ੀਬਲ ਪ੍ਰੈਜ਼ੈਂਸ ਸਾਡੀ ਸਰਕਾਰ ਤੇ ਹੋਣੀ ਚਾਹੀਦੀ ਹੈ ਕੱਟ ਅਦਰਵਾਈਜ਼ ਅਸੀਂ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈਗੀ ਉਹ ਇੱਕ ਐਡਵਾਂਸ ਸਟੇਜ ਤੇ ਤੇ ਅਸੀਂ ਸਾਰਿਆਂ ਸਾਰੀ ਏਜੰਸੀਜ਼ ਦੇ ਨਾਲ ਤਾਲਮੇਲ ਬਣਾ ਕੇ ਤੇ ਅਸੀਂ ਇੱਕ ਸਾਇੰਟਿਫਿਕ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਛੇਤੀ ਅਸੀਂ ਜਿਹੜੀ ਹੈਗੀ ਉਸ ਨੂੰ ਮੁਕੰਮਲ ਬੰਦ ਕਰੀਏ ਕਿ ਆਰਗੇਨਾਈਜ਼ ਕ੍ਰਾਈਮ ਕੋਈ ਕਿੰਨੀ ਵੱਡੀ ਗੱਲ ਹੁੰਦੀ ਹੈ ਪੰਜਾਬ ਥੈਂਕ ਯੂ ਆਰਗੇਨਾਈਜ਼ ਕ੍ਰਾਈਮ ਹੋ ਰਿਹਾ ਹੈ ਔਰ ਜਿਵੇਂ ਕਿ ਆ ਪਹਿਲੇ ਪੁੱਛਿਆ ਵੀ ਹੈਪੀ ਬਰਥਡੇਅ ਹੋਵੇ ਜੀਸ਼ਾਨ ਅਕਟਰ ਹੋਣ ਬੀਿੰਗ ਗੈਦਰਡ ਸ਼ਹਿਜ਼ਾਦਪੱਟੀ ਤੇ ਕਿਵੇਂ ਕਿਵੇਂ ਇਸ ਨੂੰ ਬਸ ਕਰਨਾ ਹੈ ਦੇਖੋ ਜੀ ਦੇਖੋ ਜੀ ਕਾਫੀ ਅਸੀਂ ਆਰਗੇਨਾਈਜ਼ ਕ੍ਰਾਈਮ ਤੇ ਸਾਡੇ ਕਾਫੀ ਸਾਡਾ ਸਕਸੈਸ ਰਿਹਾ ਹੈ ਅਸੀਂ ਜਿਹੜੇ ਜਿਹੜੇ ਇਹਨਾਂ ਦੇ ਮੈਪਿੰਗ ਕਰਕੇ ਜਿਹੜੇ ਡਿਫਰੈਂਟ ਨੈਟਵਰਕਸ ਹਨ ਉਹਨਾਂ ਨੂੰ ਮੈਪ ਕੀਤਾ ਹੈ ਜਿਹੜੇ ਇਹਨਾਂ ਦੇ ਬਾਹਰ ਬੈਠੇ ਨੋਟਸ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਤੇ ਉਹਨਾਂ ਦੇ ਜਿਹੜੇ ਇੱਥੇ ਜਿਹੜੇ ਜਿਹੜੇ ਲੋਕ ਕੰਟੈਕਟ ਦੇ ਵਿੱਚ ਉਹਨਾਂ ਦੇ ਖਿਆਲ ਬਹੁਤ ਕਨਸਰਟਡ ਐਕਸ਼ਨ ਹੋਇਆ ਕੋਰਟ ਮੁਹੰਮਦ ਖਾਨ ਫਿੰਡ ਦੇ ਵਿੱਚ ਇੱਕ ਬੜੀ ਮਹੱਤਵਪੂਰਨ ਘਟਨਾ ਵਾਪਰੀ ਜਿਵੇਂ ਐਸਆਈ ਚਰਨਜੀਤ ਸਿੰਘ ਸ਼ਹੀਦ ਹੋਇਆ ਉਹ ਲੈ ਕੇ ਤੁਹਾਡੀ ਹੁਣ ਤੱਕ ਇਨਵੈਸਟੀਗੇਸ਼ਨ 18 ਲੋਕ ਕਿਉਂ ਜਾ ਰਹੇ ਕਿ ਅਰੈਸਟ ਕਰ ਲੈਨੇ ਕਿਵੇਂ ਸਰ ਉਹ ਉਸ ਦਾ ਰੰਗ ਤੁਸੀਂ ਦੇਖ ਰਹੇ ਹੋ ਅੱਗੇ ਕੀ ਐਕਸ਼ਨ ਹੋ ਸਕਦਾ ਹੈ ਉਹ ਦੇਖੋ ਜੀ ਬਹੁਤ ਅਨਫੋਰਚੂਨੇਟ ਇਨਸੀਡੈਂਟ ਸੀ ਕਿ ਸਾਡਾ ਇੱਕ ਬਹਾਦਰ ਪੰਜਾਬ ਪੁਲਿਸ ਦਾ ਮੈਂਬਰ ਸ਼ਹੀਦ ਹੋਇਆ ਇਫਐਫ ਨਾ ਕੱਲ ਉਹਨਾਂ ਦਾ ਸੰਸਕਾਰ ਵੀ اٹੈਂਡ ਕਰਾਂਗਾ ਤੇ ਅਸੀਂ ਜਿਹੜਾ ਉਹਨਾਂ ਦੇ ਪਰਿਵਾਰ ਦੇ ਨਾਲ ਪੁਲਿਸ ਇੱਕ ਫੈਮਿਲੀ ਹੈ ਅਸੀਂ ਉਹਨਾਂ ਦੇ ਨਾਲ ਖੜੇ ਹੈਗੇ ਸੀਐਮ ਸਾਹਿਬ ਨੇ ਵੀ ਅਨਾਉਂਸ ਕੀਤਾ ਐਕਸਪੀਰੀਸ਼ੀਆ ਅਸੀਂ ਪਰਿਵਾਰ ਦਾ ਪੂਰਾ ਧਿਆਨ ਰੱਖਾਂਗੇ ਇਨਵੈਸਟੀਗੇਸ਼ਨ ਦੇ ਵਿੱਚ ਜੇ ਕੋਈ ਵੀ ਇਨਵੋਲਡ ਹੈ ਉਸ ਦੇ ਖਿਲਾਫ ਜੋ ਲੀਗਲ ਕਾਰਵਾਈ ਹੈ ਉਹ ਕੀਤੀ ਜਾਊਗੀ। ਇਹ ਇੱਕ ਮੈਸੇਜ ਬੜਾ ਰੌਂਗ ਹੈ। ਇੰਸੀ ਕਟਨਰ ਲਾਈਕ ਇੱਕ ਵੀ ਦੋ ਪਰਿਵਾਰ ਸੀਗੇ ਆਪਸ ਵਿੱਚ ਹੀ ਉਹ ਟਕਪ ਗਏ ਔਰ ਇੱਕ ਇੱਕ ਐਸਆਈ ਦਾ ਜਿਹੜਾ ਹੈ ਮਰਡਰ ਕਰ ਦਿੱਤਾ। ਮਤਲਬ ਇਸ ਨੂੰ ਕਿਵੇਂ ਮਤਲਬ ਇਹ ਇਹ ਕਿਵੇਂ ਜਿਹੜਾ ਹੈ ਰਿਲਾਈਏਬਲ ਹੋਏਗਾ ਵੀ ਦੇਖੋ ਜੀ ਇਹਦਾ ਮੈਂ ਮਤਲਬ ਇਨਵੈਸਟੀਗੇਟ